ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਪਾਠ ਸਿਮਰਨ ਕਰਦੇ ਹੋ, ਉਸ ਸਮੇਂ ਜੇਕਰ ਤੁਹਾਨੂੰ ਵੀ ਇਹ ਤਿੰਨ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਹਨ ਤਾਂ ਸਮਝ ਲਓ ਕਿ ਪਰਮਾਤਮਾ ਜੀ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ, ਤੁਹਾਡੀ ਅਰਦਾਸ ਸੁਣ ਲਈ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਲਗਵਾ ਲਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਕਿ ਜਦੋਂ ਵੀ ਪਾਠ ਸਿਮਰਨ ਕਰਦੇ ਸਮੇਂ ਇਹ ਤਿੰਨ ਅਹਿਸਾਸ ਤੁਹਾਨੂੰ ਹੋਣੇ ਸ਼ੁਰੂ ਹੋ ਜਾਣ ਤਾਂ ਸਾਧ ਸੰਗਤ ਜੀ ਸਮਝ ਲਓ ਕਿ ਪਰਮਾਤਮਾ ਜੀ ਨੇ ਤੁਹਾਡੀ ਅਰਦਾਸ ਸੁਣ ਲਈ ਹੈ। ਪਰਮ ਪਿਤਾ ਪਰਮੇਸ਼ਵਰ ਜੀ ਦੇ ਕੰਨਾਂ ਤੱਕ ਤੁਹਾਡੀ ਆਵਾਜ਼ ਪਹੁੰਚ ਚੁੱਕੀ ਹੈ। ਸਾਧ ਸੰਗਤ ਜੀ, ਅੱਜ ਅਸੀਂ ਇਸੇ ਹੀ ਵਿਸ਼ੇ ਤੇ ਗੱਲ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਚਾਹੇ ਤੁਸੀਂ sukhmani sahib ਦਾ ਪਾਠ ਕਰਦੇ ਹੋ, japji sahib ਦਾ ਪਾਠ ਕਰਦੇ ਹੋ, ਤਾਂ ਫਿਰ ਸਾਧ ਸੰਗਤ ਜੀ gurbani ਦਾ ਜਾਪ ਕਰਦੇ ਸਮੇਂ ਇੱਕ ਖਾਸ ਪਲ ਆਉਂਦਾ ਹੈ। ਇਹ ਇੱਕ ਪਲ ਅਜਿਹਾ ਹੁੰਦਾ ਹੈ ਜਿਸ ਵਿੱਚ ਤੁਹਾਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਗੁਰੂ ਜੀ ਹੁਣ ਤੁਹਾਡੇ ਨੇੜੇ ਹਨ, ਬੈਠੇ ਹਨ। ਸਤਿਗੁਰ ਸੱਚੇ ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਅੰਗ ਸੰਗ ਆ ਚੁੱਕੇ ਹਨ। ਸਾਧ ਸੰਗਤ ਜੀ, ਇਹ ਪਲ ਜਿਹੜਾ ਹੈ ਨਾ ਬੜਾ ਹੀ ਨਿਰਾਲਾ ਹੁੰਦਾ ਹੈ। ਬਾਹਰ ਦੀ ਦੁਨੀਆ ਸਾਰੀ ਹੀ ਇੱਕ ਪਲ ਲਈ ਰੁਕ ਜਾਂਦੀ ਹੈ ਅਤੇ ਤੁਹਾਡਾ ਮਨ ਸ਼ਾਂਤ ਹੋ ਜਾਂਦਾ ਹੈ। ਤੁਹਾਡਾ ਜੋ ਮਨ ਹੈ ਪਰਮ ਪਿਤਾ ਪਰਮੇਸ਼ਰ ਜੀ ਦੇ ਨਾਲ ਜੁੜ ਜਾਂਦਾ ਹੈ। ਫਿਰ ਸਾਧ ਸੰਗਤ ਜੀ, ਜੇਕਰ ਅਜਿਹੇ ਪਲ ਪਾਠ ਕਰਦੇ ਸਮੇਂ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਆਉਂਦੇ ਹਨ, ਫਿਰ ਸਾਧ ਸੰਗਤ ਜੀ ਪਰਮਾਤਮਾ ਜੀ ਦੀ ਬਹੁਤ ਵੱਡੀ ਮਿਹਰ ਹੈ। ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਲੋਕ ਇਹ ਸੋਚਦੇ ਹਨ ਪਾਠ ਸਿਮਰਨ ਕਰਦੇ ਸਮੇਂ ਜਾਂ ਫਿਰ ਅਰਦਾਸ ਕਰਦੇ ਸਮੇਂ ਉਹਨਾਂ ਦੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਮੇਰੀ ਅਰਦਾਸ ਗੁਰੂ ਤੱਕ ਪਹੁੰਚ ਚੁੱਕੀ ਹੈ ਜਾਂ ਨਹੀਂ, ਜਾਂ ਫਿਰ ਮੇਰੇ ਦੁਆਰਾ ਕੀਤਾ ਗਿਆ ਪਾਠ ਸਿਮਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਬੂਲ ਕੀਤਾ ਹੈ ਕਿ ਨਹੀਂ। ਤਾਂ ਫਿਰ ਸਾਧ ਸੰਗਤ ਜੀ, ਆਪ ਸਭ ਨੂੰ ਇੱਕ ਗੱਲ ਸਮਝਣੀ ਪਵੇਗੀ, ਜਦੋਂ ਅਸੀਂ ਸੱਚੇ ਮਨ ਨਾਲ ਗੁਰੂ ਤੇ ਭਰੋਸਾ ਰੱਖ ਕੇ ਪਾਠ ਸਿਮਰਨ ਕਰਦੇ ਹਾਂ, ਅਰਦਾਸ ਕਰਦੇ ਹਾਂ, ਫਿਰ ਸਾਧ ਸੰਗਤ ਜੀ ਤੁਹਾਡੇ ਦੁਆਰਾ ਕੀਤੀ ਗਈ ਉਹ ਬੇਨਤੀ ਕਦੇ ਖਾਲੀ ਨਹੀਂ ਜਾਂਦੀ। ਜਦੋਂ ਤੁਸੀਂ ਪੂਰੇ ਦਿਲ ਨਾਲ, ਪੂਰੇ ਭਰੋਸੇ ਨਾਲ ਪਾਠ ਸਿਮਰਨ ਕਰਦੇ ਹੋ ਤਾਂ ਪਾਠ ਸਿਮਰਨ ਕਰਦੇ ਸਮੇਂ ਅਜਿਹਾ ਪਲ ਜ਼ਰੂਰ ਆਉਂਦਾ ਹੈ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਪਰਮ ਪਿਤਾ ਪਰਮੇਸ਼ਵਰ ਜੀ ਤੁਹਾਡੇ ਅੰਗ ਸੰਗ ਫਿਰ ਸਹਾਈ ਹੋ ਜਾਂਦੇ ਹਨ।
ਸਾਧ ਸੰਗਤ ਜੀ, ਹੁਣ ਅਸੀਂ ਤੁਹਾਡੇ ਨਾਲ ਉਹ ਤਿੰਨ ਅਨੁਭਵ ਸਾਂਝੇ ਕਰਨ ਵਾਲੇ ਹਾਂ, ਜਿਨ੍ਹਾਂ ਦੇ ਰਾਹੀਂ ਸਾਨੂੰ ਇਹ ਪਤਾ ਲੱਗ ਜਾਵੇਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੰਨਾਂ ਤੱਕ ਸਾਡੀ ਅਰਦਾਸ ਪਹੁੰਚ ਚੁੱਕੀ ਹੈ। ਸਾਡਾ ਧਿਆਨ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਚੁੱਕਿਆ ਹੈ। ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲਾ ਅਨੁਭਵ ਜੋ ਪਾਠ ਕਰਦੇ ਸਮੇਂ ਸਾਨੂੰ ਹੁੰਦਾ ਹੈ, ਉਹ ਹੈ ਸਾਧ ਸੰਗਤ ਜੀ ਅਚਾਨਕ ਮਨ ਦੇ ਵਿੱਚ ਡੂੰਘੀ ਚੁੱਪ ਛਾ ਜਾਣੀ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਪਾਠ ਸਿਮਰਨ ਕਰਦੇ ਹੋ, ਫਿਰ ਅਚਾਨਕ ਤੁਹਾਡੇ ਮਨ ਵਿੱਚ ਇੱਕ ਬੜੀ ਹੀ ਡੂੰਘੀ ਤੇ ਸ਼ਾਂਤ ਚੁੱਪ ਛਾ ਜਾਂਦੀ ਹੈ। ਸਾਧ ਸੰਗਤ ਜੀ, ਇਹ ਉਹ ਪਲ ਹੁੰਦਾ ਹੈ ਜਿਸ ਵਿੱਚ ਤੁਹਾਨੂੰ ਲੱਗਦਾ ਹੈ ਕਿ ਸਾਰੀ ਦੁਨੀਆ ਇੱਕ ਪਲ ਲਈ ਰੁਕ ਚੁੱਕੀ ਹੈ। ਫਿਰ ਬਾਹਰ ਦੀਆਂ ਸਾਰੀਆਂ ਆਵਾਜ਼ਾਂ ਚੁੱਪ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਇਸ ਦੌਰਾਨ ਤੁਹਾਡੀ ਜ਼ਿੰਦਗੀ ਵਿੱਚ ਚਾਹੇ ਕੋਈ ਵੀ ਚਿੰਤਾ ਹੋਵੇ, ਪਰੇਸ਼ਾਨੀ ਹੋਵੇ, ਚਾਹੇ ਤੁਹਾਡੀ ਜ਼ਿੰਦਗੀ ਵਿੱਚ ਜਿੰਨਾ ਵੀ ਵੱਡਾ ਦੁੱਖ ਹੋਵੇ, ਪਰ ਪਾਠ ਸਿਮਰਨ ਕਰਦੇ ਸਮੇਂ ਇੱਕ ਅਜਿਹੀ ਘੜੀ ਆਉਂਦੀ ਹੈ ਜਦੋਂ ਤੁਹਾਡਾ ਮਨ ਸਾਰੀਆਂ ਪਰੇਸ਼ਾਨੀਆਂ, ਸਾਰੇ ਦੁੱਖਾਂ ਤੋਂ ਉੱਪਰ ਉੱਠ ਜਾਂਦਾ ਹੈ। ਤੁਹਾਡੇ ਮਨ ਵਿੱਚ ਕਿਸੇ ਵੀ ਗੱਲ ਦੀ ਚਿੰਤਾ ਪਰੇਸ਼ਾਨੀ ਨਹੀਂ ਰਹਿ ਜਾਂਦੀ। ਤੁਹਾਡਾ ਧਿਆਨ ਸਤਿਗੁਰੂ ਸੱਚੇ ਪਾਤਸ਼ਾਹ ਅਤੇ ਪਰਮ ਪਿਤਾ ਪਰਮੇਸ਼ਵਰ ਜੀ ਦੇ ਨਾਲ ਲੱਗ ਜਾਂਦਾ ਹੈ, ਜੁੜ ਜਾਂਦਾ ਹੈ। ਸੋ ਫਿਰ ਸਾਧ ਸੰਗਤ ਜੀ, ਜੇਕਰ ਤੁਹਾਡਾ ਵੀ ਧਿਆਨ ਪਰਮਾਤਮਾ ਨਾਲ ਜੁੜ ਜਾਵੇ, ਤੁਹਾਨੂੰ ਕਿਸੇ ਪ੍ਰਕਾਰ ਦੀ ਗਰਮੀ ਸਰਦੀ ਮਹਿਸੂਸ ਨਹੀਂ ਹੋਵੇ, ਤਾਂ ਨਾਲ ਹੀ ਨਾਲ ਜ਼ਿੰਦਗੀ ਵਿੱਚ ਚੱਲਣ ਜਦੋਂ ਤੁਹਾਨੂੰ ਯਾਦ ਨਾ ਰਹੇ, ਤਾਂ ਸਾਧ ਸੰਗਤ ਜੀ ਸਮਝ ਲੈਣਾ ਤੁਹਾਡੀ ਸੋਚ ਅਤੇ ਤੁਹਾਡਾ ਧਿਆਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਚੁੱਕਿਆ ਹੈ। ਜਿਵੇਂ ਸਾਧ ਸੰਗਤ ਜੀ, ਇੱਕ ਛੋਟਾ ਜਿਹਾ ਬੱਚਾ ਮਾਂ ਦੀ ਗੋਦ ਵਿੱਚ ਬੈਠ ਕੇ ਸੌਂ ਜਾਂਦਾ ਹੈ, ਉਸ ਬੱਚੇ ਨੂੰ ਬਾਹਰ ਦੀ ਦੁਨੀਆ ਦਾ ਖਿਆਲ ਨਹੀਂ ਰਹਿੰਦਾ। ਠੀਕ ਉਸੇ ਹੀ ਤਰ੍ਹਾਂ ਜਦੋਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਫਿਰ ਸਾਧ ਸੰਗਤ ਜੀ ਸਾਡਾ ਮਨ ਵੀ ਉਸ ਬੱਚੇ ਵਾਂਗ ਸ਼ਾਂਤ ਹੋ ਜਾਂਦਾ ਹੈ। ਜਿੰਨੇ ਵੀ ਮਨ ਵਿੱਚ ਮਾੜੇ ਖਿਆਲ, ਬੁਰੇ ਖਿਆਲ ਅਤੇ ਦੁੱਖ ਦਾ ਖਿਆਲ ਹੁੰਦਾ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਸ ਪਲ ਵਿੱਚ ਸਾਨੂੰ ਸਾਡਾ ਸਰੀਰ ਬੜਾ ਹਲਕਾ ਮਹਿਸੂਸ ਹੁੰਦਾ ਹੈ। ਨਾ ਤਾਂ ਸਾਨੂੰ ਗਰਮੀ ਮਹਿਸੂਸ ਹੁੰਦੀ ਹੈ, ਨਾ ਸਰਦੀ ਮਹਿਸੂਸ ਹੁੰਦੀ ਹੈ ਅਤੇ ਨਾ ਹੀ ਜ਼ਿੰਦਗੀ ਦਾ ਕੋਈ ਵੱਡਾ ਦੁੱਖ ਅਸੀਂ ਯਾਦ ਕਰਦੇ ਹਾਂ, ਕਿਉਂਕਿ ਸਾਡੇ ਧਿਆਨ ਵਿੱਚ ਸਿਰਫ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੀ ਖਿਆਲ ਹੁੰਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਪਹਿਲਾ ਅਨੁਭਵ ਹੈ ਜਿਸ ਵਿੱਚ ਕਿ ਤੁਹਾਡੇ ਮਨ ਵਿੱਚ ਇੱਕ ਡੂੰਘੀ ਛਾਪ ਰਹਿ ਜਾਂਦੀ ਹੈ, ਜਿਸ ਚੁੱਪ ਵਿੱਚ ਨਾ ਤਾਂ ਕੋਈ ਦੁੱਖ ਹੁੰਦਾ ਹੈ, ਨਾ ਹੀ ਕੋਈ ਸੁੱਖ ਹੁੰਦਾ ਹੈ। ਫਿਰ ਸਾਧ ਸੰਗਤ ਜੀ, ਇਹ ਪਹਿਲੀ ਨਿਸ਼ਾਨੀ ਜੋ ਦੱਸਦੀ ਹੈ ਤੁਹਾਡਾ ਧਿਆਨ, ਤੁਹਾਡੀ ਬੇਨਤੀ ਪਰਮਾਤਮਾ ਤੱਕ ਪਹੁੰਚ ਚੁੱਕੀ ਹੈ। ਸਾਧ ਸੰਗਤ ਜੀ, ਅੱਗੇ ਗੱਲ ਕਰਦੇ ਹਾਂ ਦੂਜੇ ਅਨੁਭਵ ਦੇ ਬਾਰੇ। ਇਸ ਅਨੁਭਵ ਵਿੱਚ ਅਚਾਨਕ ਤੁਹਾਡੇ ਮਨ ਵਿੱਚ ਇੱਕ ਪੱਕਾ ਯਕੀਨ ਜਾਗ ਉੱਠਦਾ ਹੈ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਪਾਠ ਜਾਂ ਸਿਮਰਨ ਕਰਦੇ ਹੋ, ਫਿਰ ਅਚਾਨਕ ਤੁਹਾਡੇ ਮਨ ਵਿੱਚ ਇੱਕ ਵੱਡਾ ਤੇ ਪੱਕਾ ਯਕੀਨ ਪੈਦਾ ਹੋ ਜਾਂਦਾ ਹੈ।
ਇਹ ਉਹ ਪਲ ਹੁੰਦਾ ਹੈ ਜਿਸ ਪਲ ਵਿੱਚ ਤੁਹਾਨੂੰ ਇਹ ਲੱਗਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਨਾਲ ਤੁਹਾਡਾ ਵਾਅਦਾ ਹੋ ਚੁੱਕਾ ਹੈ। ਸਾਧ ਸੰਗਤ ਜੀ, ਇਹ ਵਾਅਦਾ ਤੁਹਾਡੇ ਅੰਦਰ ਲਈ ਚਿੰਤਾ ਤੇ ਪਰੇਸ਼ਾਨੀ ਨੂੰ ਖਤਮ ਕਰ ਦਿੰਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਇਸ ਗੱਲ ਦਾ ਯਕੀਨ ਹੁੰਦਾ ਹੈ ਕਿ ਚਾਹੇ ਮੇਰੀ ਜ਼ਿੰਦਗੀ ਵਿੱਚ ਅੱਜ ਬਹੁਤ ਵੱਡੇ ਦੁੱਖ ਹਨ, ਪਰ ਪਰਮਾਤਮਾ ਜੀ ਸੱਚੇ ਪਾਤਸ਼ਾਹ ਜੀ ਸਦਾ ਮੇਰੇ ਨਾਲ ਹਨ। ਉਹਨਾਂ ਦਾ ਸਾਧ ਸੰਗਤ ਜੀ, ਸਿਮਰਨ ਦਾ ਭਾਵ ਪਾਠ ਸਿਮਰਨ ਕਰਦੇ ਸਮੇਂ ਸਾਡੇ ਮਨ ਦੇ ਵਿੱਚ ਇੱਕ ਪੱਕੇ ਯਕੀਨ ਦਾ ਬਣ ਜਾਣਾ ਅਤੇ ਸਾਡੇ ਅੰਦਰ ਭਰੋਸੇ ਦਾ ਬਣ ਜਾਣਾ। ਸਾਧ ਸੰਗਤ ਜੀ, ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਸਾਧ ਸੰਗਤ ਜੀ, ਸਾਡੇ ਮਨ ਵਿੱਚ ਇਹ ਯਕੀਨ ਪੈਦਾ ਹੋ ਜਾਂਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਨਾਲ ਹਨ ਤੇ ਮੇਰੀ ਜ਼ਿੰਦਗੀ ਦੇ ਜੋ ਦੁੱਖ ਹਨ ਉਹ ਬੜੇ ਹੀ ਛੋਟੇ ਹਨ। ਮੇਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਵੱਡਾ ਹੈ। ਸਾਧ ਸੰਗਤ ਜੀ, ਇਹ ਯਕੀਨ, ਇਹ ਭਰੋਸਾ ਕੋਈ ਆਮ ਵਿਸ਼ਵਾਸ ਦੀ ਗੱਲ ਨਹੀਂ ਹੁੰਦੀ, ਇਹ ਤਾਂ ਬੜੀ ਵੱਡੀ ਤਾਕਤ ਹੁੰਦੀ ਹੈ। ਜਿਵੇਂ ਸੂਰਜ ਆਪਣੀ ਰੌਸ਼ਨੀ ਨਾਲ ਹਨੇਰੇ ਨੂੰ ਖਤਮ ਕਰਦਾ ਹੈ, ਸਾਧ ਸੰਗਤ ਜੀ, ਉਸੇ ਤਰ੍ਹਾਂ ਇਹ ਯਕੀਨ ਵੀ ਸਾਡੇ ਮਨ ਅੰਦਰ ਜੋ ਵੀ ਸ਼ੰਕਾ ਹੁੰਦੀ ਹੈ ਉਸ ਨੂੰ ਦੂਰ ਕਰ ਦਿੰਦਾ ਹੈ। ਸਾਡਾ ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ ਪੱਕਾ ਹੋ ਜਾਂਦਾ ਹੈ, ਵੱਧ ਜਾਂਦਾ ਹੈ। ਜੋ ਵੀ ਹੋਵੇਗਾ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਨਾਲ ਹੋਵੇਗਾ। ਸਾਧ ਸੰਗਤ ਜੀ, ਸਾਡੇ ਮਨ ਦੇ ਵਿੱਚ ਭਰੋਸੇ ਦਾ ਆਉਣਾ, ਯਕੀਨ ਦਾ ਆਉਣਾ, ਇਹ ਇੱਕ ਬਹੁਤ ਵੱਡੀ ਨਿਸ਼ਾਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਾਡੇ ਤੇ ਹੋ ਚੁੱਕੀ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਆ ਚੁੱਕੇ ਹਨ। ਇਹ ਯਕੀਨ ਤੁਹਾਡੇ ਅੰਦਰਲੇ ਸਾਰੇ ਸ਼ੱਕ ਨੂੰ ਖਤਮ ਕਰ ਦਿੰਦਾ ਹੈ, ਸਾਰੀਆਂ ਚਿੰਤਾਵਾਂ ਨੂੰ ਦੂਰ ਕਰ ਦਿੰਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਪਰਮਾਤਮਾ ਪਰਮੇਸ਼ਵਰ ਦੀ ਰੌਸ਼ਨੀ ਆ ਜਾਂਦੀ ਹੈ। ਫਿਰ ਸਾਧ ਸੰਗਤ ਜੀ, ਪਾਠ ਕਰਦੇ ਸਮੇਂ, ਸਿਮਰਨ ਕਰਦੇ ਸਮੇਂ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਸਮੇਂ ਜੇਕਰ ਮਨ ਦੇ ਅੰਦਰ ਅਜਿਹਾ ਭਰੋਸਾ ਜਾਗ ਜਾਂਦਾ ਹੈ, ਸਮਝ ਲੈਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਡੀ ਬੇਨਤੀ ਸੁਣ ਲਈ ਹੈ, ਤੁਹਾਡੇ ਉਹ ਅੰਗ ਸੰਗ ਸਹਾਈ ਹੋ ਚੁੱਕੇ ਹਨ। ਅਚਾਨਕ ਅੱਖਾਂ ਵਿੱਚ ਹੰਝੂ ਆ ਜਾਣਾ, ਜਦੋਂ ਵੀ ਤੁਸੀਂ ਪਾਠ ਜਾਂ ਸਿਮਰਨ ਕਰਦੇ ਹੋ ਤਾਂ ਫਿਰ ਅਚਾਨਕ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਇਹ ਜੋ ਹੰਝੂ ਇਹ ਦੁੱਖ ਵਾਲੇ ਨਹੀਂ ਹੁੰਦੇ, ਇਹ ਤਾਂ ਖੁਸ਼ੀ ਅਤੇ ਪਿਆਰ ਵਾਲੇ ਹੰਝੂ ਹੁੰਦੇ ਹਨ। ਸਾਧ ਸੰਗਤ ਜੀ, ਜਦੋਂ ਵੀ ਪਾਠ ਸਿਮਰਨ ਕਰਦੇ ਸਮੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਸਮੇਂ ਅਚਾਨਕ ਪਾਣੀ ਆ ਜਾਵੇ, ਪਰਮਾਤਮਾ ਵੀ ਉਸ ਵੇਲੇ ਤੁਹਾਡੇ ਅੰਗ ਸੰਗ ਹਨ। ਇਹ ਗੁਰੂ ਪ੍ਰਤੀ ਸਤਿਕਾਰ ਤੇ ਪਰਮ ਪਿਤਾ ਪਰਮੇਸ਼ਵਰ ਵਿੱਚ ਭਰੋਸੇ ਦੀ ਨਿਸ਼ਾਨੀ ਹੁੰਦੀ ਹੈ, ਕਿਉਂਕਿ ਸਾਧ ਸੰਗਤ ਜੀ, ਸਾਡੇ ਸਭਨਾਂ ਦੀ ਜ਼ਿੰਦਗੀ ਵਿੱਚ ਬੜੇ ਦੁੱਖ ਹਨ। ਅਸੀਂ ਇਹਨਾਂ ਦੁੱਖਾਂ ਨੂੰ ਹਰ ਇੱਕ ਇਨਸਾਨ ਦੇ ਨਾਲ ਸਾਂਝਾ ਨਹੀਂ ਕਰ ਸਕਦੇ, ਪਰ ਸਾਡਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਇੱਕ ਅਜਿਹਾ ਰਿਸ਼ਤਾ ਹੈ, ਜਦ ਵੀ ਪਾਤਸ਼ਾਹ ਜੀ ਦੇ ਸਨਮੁਖ ਜਾਂਦੇ ਹਾਂ, ਸਾਡੇ ਹੰਝੂ ਅੱਖਾਂ ਵਿੱਚ ਵਹਿਣੇ ਸ਼ੁਰੂ ਹੋ ਜਾਂਦੇ ਹਨ। ਸਾਡਾ ਦੁੱਖ ਆਪਣੇ ਆਪ ਬਾਹਰ ਆ ਜਾਂਦਾ ਹੈ। ਇਹ ਦੁੱਖ ਹੰਝੂਆਂ ਰਾਹੀਂ ਹੀ ਬਾਹਰ ਆਉਂਦਾ ਹੈ।
ਪਾਠ ਸਿਮਰਨ ਕਰਦੇ ਸਮੇਂ ਅੱਖਾਂ ਵਿੱਚ ਹੰਝੂ ਆ ਜਾਣਾ ਸਾਡੇ ਅਤੇ ਗੁਰੂ ਪ੍ਰਤੀ ਜੋ ਵੀ ਨੇੜਤਾ ਹੈ ਉਹਨੂੰ ਦਰਸਾਉਂਦਾ ਹੈ। ਅੱਖਾਂ ਵਿੱਚ ਹੰਝੂ ਆ ਜਾਣਾ ਸਾਡੇ ਮਨ ਦਾ ਹਲਕਾ ਹੋ ਜਾਣਾ, ਸਾਡੇ ਮਨ ਵਿੱਚ ਜੋ ਵੀ ਨਕਾਰਾਤਮਕ ਭਾਵਨਾ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਜਦੋਂ ਵੀ ਇਹ ਅਨੁਭਵ ਹੋਵੇ, ਅੱਖਾਂ ਵਿੱਚ ਹੰਝੂ ਆ ਜਾਣ ਤਾਂ ਸਾਧ ਸੰਗਤ ਜੀ ਸਮਝ ਲਿਓ, ਗੁਰੂ ਨੇ ਤੁਹਾਡੀ ਅਰਦਾਸ ਸੁਣ ਲਈ ਹੈ। ਤੁਹਾਡੇ ਅੰਦਰਲੇ ਸਾਰੇ ਦੁੱਖਾਂ ਨੂੰ ਆਪਣੇ ਆਪ ਧੋ ਦਿੰਦੇ ਹਨ, ਤੁਹਾਡੀਆਂ ਫਿਕਰਾਂ ਚਿੰਤਾਵਾਂ ਨੂੰ ਖਤਮ ਕਰ ਦਿੰਦੇ ਹਨ। ਸੋ ਫਿਰ ਇਸੇ ਲਈ ਸਾਧ ਸੰਗਤ ਜੀ ਪਾਠ ਸਿਮਰਨ ਕਰਦੇ ਸਮੇਂ ਅੱਖਾਂ ਦੇ ਵਿੱਚ ਹੰਝੂ ਆ ਜਾਣਾ ਪ੍ਰਤੀ ਪਰਮਾਤਮਾ ਜੀ ਦੇ ਇਹ ਨੇੜਤਾ ਦੀ ਨਿਸ਼ਾਨੀ ਹੁੰਦੀ ਹੈ। ਜਿੰਨੇ ਵੀ ਅਨੁਭਵ ਚਾਹੇ ਪਾਠ ਸਿਮਰਨ ਕਰਦੇ ਸਮੇਂ ਤੁਹਾਨੂੰ ਮਿਲਦੇ ਹਨ, ਇਹ ਪਰਮਾਤਮਾ ਜੀ ਦੇ ਅੰਗ ਸੰਗ ਹੋਣ ਦੀ ਨਿਸ਼ਾਨੀ ਨੂੰ ਮੰਨਦੇ ਹਨ। ਅਸਲ ਖੁਸ਼ੀ ਲੈਣ ਵਿੱਚ ਨਹੀਂ ਸਗੋਂ ਸਮਰਪਣ ਕਰਨ ਵਿੱਚ ਹੁੰਦੀ ਹੈ। ਅਸਲ ਸ਼ਾਂਤੀ ਮੰਗਣ ਵਿੱਚ ਨਹੀਂ, ਗੁਰੂ ਜੀ ਦੇ ਚਰਨਾਂ ਵਿੱਚ ਝੁਕਣ ਵਿੱਚ ਹੁੰਦੀ ਹੈ। ਅਸਲ ਬਰਕਤ ਪੈਸੇ ਵਿੱਚ ਨਹੀਂ ਸਗੋਂ ਸ਼ੁਕਰਾਨੇ ਤੇ ਸੇਵਾ ਵਿੱਚ ਹੁੰਦੀ ਹੈ। ਸਾਧ ਸੰਗਤ ਜੀ, ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਇਸ਼ਾਰਿਆਂ ਨੂੰ ਸਮਝਣਾ ਹੈ। ਆਪਣੀ ਜ਼ਿੰਦਗੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨੂੰ ਲੈ ਕੇ ਆਉਂਦੇ ਹਾਂ ਤਾਂ ਹੀ ਸਾਡੀ ਜ਼ਿੰਦਗੀ ਸਵਾਰੀ ਜਾਵੇਗੀ, ਤਾਂ ਹੀ ਸਾਡੀ ਜ਼ਿੰਦਗੀ ਵਿੱਚ ਨਿਖਾਰ ਆ ਜਾਵੇਗਾ। ਸਾਡੇ ਸਾਰਿਆਂ ਦਾ ਦੁੱਖ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।